ਜੀ ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਤੇ ਅਸੀਂ ਜ਼ਿਲ੍ਹਾ ਬਠਿੰਡਾ ਨੂੰ ਬਿਲੋਂਗ ਕਰਦੇ ਹਾਂ। ਤੇ ਬਾਕੀ ਜਿਹੜੀ ਸਾਡੀ ਸ਼ਿਪਿੰਗ ਤੁਸੀਂ ਬਾਰ-ਬਾਰ ਪੁੱਛਦੇ ਹੋ, ਸ਼ਿਪਿੰਗ ਸਾਡੀ ਆਲ ਇੰਡੀਆ 'ਚ ਸੇਮ ਰੇਟ ਹੀ ਹੈ, ਚਾਹੇ ਉਹ ਪੰਜਾਬ 'ਚ ਜਾਣਾ, ਚਾਹੇ ਰਾਜਸਥਾਨ 'ਚ, ਚਾਹੇ ਹਰਿਆਣਾ 'ਚ, ਸੇਮ ਰੇਟ ਪਊਗਾ। ਪੰਜਾਹ ਰੁਪਏ ਅੱਧਾ ਕਿੱਲੋ ਤੇ ਪੈਂਹਠ ਰੁਪਏ ਇੱਕ ਕਿੱਲੋ ਤੇ, ਰੇਟ ਸੇਮ ਰਹੂਗਾ, ਚਾਹੇ ਸ਼ਹਿਰ ਤੋਂ ਸ਼ਹਿਰ ਹੀ ਕਿਉਂ ਨਾ ਜਾਣਾ ਹੋਵੇ, ਰੇਟ ਇੱਕ ਰਹੂਗਾ ਜੀ। ਤੇ ਆਪਾਂ ਲੈ ਕੇ ਆਏ ਜੀ ਢਾਈ ਸੌ ਵਾਲੇ ਕੱਟ ਪੀਸ। ਹਾਂ ਲਓ ਜੀ, ਇਹ ਹੈ ਜੀ ਪਹਿਲਾ ਰੈੱਡ ਕਲਰ। ਇਹ ਸਾਰੇ ਢਾਈ ਸੌ ਦੇ ਕੱਟ ਪੀਸ ਰਹਿਣਗੇ। ਇਹ ਸਿੰਗਲ ਪੀਸ ਹੈ, ਜਿੱਥੇ ਡਬਲ ਆਉਣਗੇ ਡਬਲ ਦਿਖਾਵਾਂਗੇ, ਜਿੱਥੇ ਮੈਚਿੰਗ ਹੈ ਤੇ ਮੈਚਿੰਗ ਦਿਖਾਵਾਂਗੇ। ਆਹ ਲਓ ਜੀ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਖਰੀਦ ਸਕਦੇ ਹੋ। ਆਹ ਲਓ ਜੀ, ਇਹ ਆ ਗਿਆ ਜੀ ਗ੍ਰੀਨ। ਦੀਪੂ ਆ ਲਾਈਟ ਜਿਹੇ ਰੰਗ ਦਾ ਨਾ ਪਤਾ ਲੱਗਦਾ।
ਬਿਲਕੁਲ ਸਹੀ ਨਾਲ।
ਆ ਗਿਆ ਜੀ ਬਲੈਕ, ਆਹ ਬਲੈਕ ਰੰਗ ਦਾ ਪੀਸ ਹੈ। ਆਹ ਪੱਤਿਆਂ ਵਾਲਾ ਡਾਰਕ ਗ੍ਰੇ ਹੈ ਜੀ। ਮਾੜਾ ਮੋਟਾ ਰੰਗ ਦਾ ਕੋਈ ਉੱਨੀ ਇੱਕੀ ਦਾ ਹੋ ਜਾਂਦਾ ਹੋਊ ਦਿਖਾਉਣ 'ਚ, ਪਰ ਕੋਸ਼ਿਸ਼ ਤਾਂ ਸਾਡੀ ਇਹੀ ਹੁੰਦੀ ਹੈ। ਆਹ ਲਓ ਜੀ, ਦੋ ਸੌ ਪੰਜਾਹ ਰੁਪਏ ਦਾ ਇੱਕ ਪੀਸ ਹੈ ਤੇ ਪੰਜਾਹ ਰੁਪਏ ਦੀ ਸ਼ਿਪਿੰਗ ਅਲੱਗ ਤੋਂ ਲੱਗੂਗੀ ਜੀ, ਜਿਹੜਾ ਮਰਜ਼ੀ ਮੰਗਾਓ। ਆਹ ਲਓ ਜੀ, ਆਹ ਵੀ ਪੀਲਾ ਜਿਹਾ ਜੀ। ਆ ਗਿਆ ਜੀ ਗ੍ਰੀਨ ਕਲਰ। ਆ ਗਿਆ ਜੀ ਜਿੱਦਾਂ ਕਿ ਮਸਟਰਡ ਕਲਰ ਜਿਹਾ ਹੁੰਦਾ, ਮੱਧਮ ਜਿਹਾ ਮਸਟਰਡ ਕਲਰ। ਆ ਆ ਗਿਆ ਜੀ ਮੋਰ ਪੰਖੀ ਜਿਹਾ ਕਲਰ। ਆਹ ਫੇਰ ਆ ਗਿਆ ਜੀ ਮਸਟਰਡ। ਸਿਰਫ ਢਾਈ ਸੌ ਦੀ ਸ਼ਰਟ ਜੀ, ਬੁਰ ਬਾਰੇ ਤੇ ਬਿਲਕੁਲ ਨਹੀਂ ਆਊਗਾ, ਬਿਲਕੁਲ ਵੀ ਇਹਨਾਂ ਪੀਸਾਂ ਤੇ ਬੁਰ ਨਹੀਂ ਆਊਗਾ ਜੀ।
ਤੇ ਪੱਕਾ ਇਹਨਾਂ ਦੇ ਮਾਰ ਕੇ ਲੱਗੇ ਹੋਏ ਜੀ ਬੀ ਐਲ ਐਮ ਦੇ।
ਹਾਂ, ਆ ਗਿਆ ਗ੍ਰੇ ਕਲਰ, ਮਸਟਰਡ ਕਲਰ ਦਾ ਬਰੀਕ ਫੇਰ ਆ ਗਿਆ ਜੀ। ਆ ਵੀ ਗ੍ਰੇ ਆ ਗਿਆ ਜੀ, ਇਹਨੂੰ ਕਾਨੀ ਡਿਜ਼ਾਈਨ ਕਿਹਾ ਜਾਂਦਾ। ਆ ਗਿਆ ਜੀ ਪਰਪਲ ਜੇ ਕਲਰ, ਪਰਪਲ ਜਿਹਾ ਕਲਰ। ਇਹ ਨਾ ਮਾੜੇ ਮਾੜੇ ਫਰਕ ਨਾਲ ਕਲਰ ਹੈ ਜੀ, ਜਿਵੇਂ ਆਹ ਕਲਰ ਹੈ ਇਹ ਡਾਰਕ ਪਰਪਲ ਜਿਹਾ।
ਆਹ ਆ ਗਿਆ ਜੀ ਗ੍ਰੀਨ ਗ੍ਰੇ ਜਿਹਾ। ਆਹ ਆ ਗਿਆ ਜੀ ਬਲੈਕ ਕਲਰ ਦਾ। ਉਹ ਪਰਪਲ ਕਾਲਾ ਜਿਹਾ ਪਰਪਲ ਸੀ ਤੇ ਆਹ ਇੱਕ ਉਦੋਂ ਥੋੜਾ ਜਿਹਾ ਚਮਕਦਾ ਜਿਹਾ ਪਰਪਲ ਹੈ ਪਰਪਲ ਹੈ। ਆਹ ਫੇਰ ਗ੍ਰੇ ਆ ਗਿਆ ਜੀ। ਆ ਗਿਆ ਜੀ ਮਹਿਰੂਨ ਕਲਰ ਦਾ। ਆਹ ਲਓ ਜੀ। ਆ ਗਿਆ ਜੀ ਮੋਰ ਪੰਖੀ ਕਲਰ। ਆ ਗਿਆ ਜੀ ਗ੍ਰੇ ਕਲਰ। ਇਹ ਗ੍ਰੇ ਦੇ ਦੋ ਆ ਕਿਵੇਂ ਲੱਗਿਆ?
ਉਹ ਹਾਂ ਹਾਂ।
ਅੱਡ ਅੱਡ ਰੰਗ ਹੈ ਨਾ, ਅੱਡ ਰੰਗ ਹੈ।
ਹੂੰ ਫੁੱਲ ਦਾ ਫਰਕ, ਕਲਰ ਸੇਮ ਆ।
ਹਾਂਜੀ, ਦੋ ਸੌ ਪੰਜਾਹ ਰੁਪਏ 'ਚ ਚੱਲ ਰਹੇ ਆ ਜੀ। ਇਹ ਸਾਡੇ ਕੋਲ ਜਿਹੜੇ ਪੀਸ ਬਚੇ ਅਸੀਂ ਉਹਨਾਂ ਦੀ ਵੀਡੀਓ ਪਾਈ ਆ।
ਕਿਉਂਕਿ ਨਵਾਂ ਮਾਲ ਤਾਂ ਜੀ ਆਰਡਰ ਦਿੱਤਾ ਹੋਇਆ ਜੀ।
ਹਾਂਜੀ, ਆਹ ਲਓ ਜੀ, ਕੋਟਰੇ ਦੇ ਪੀਸ ਦੁਬਾਰਾ ਵੀ ਆਉਣਗੇ, ਫਿਰ ਹਾਲ ਖਤਮ ਆਪਣੇ ਕੋਲੇ। ਇਹ ਸਿੰਗਲ ਸਿੰਗਲ ਪੀਸ ਹੈ ਤੇ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਸਾਡੇ ਕੋਲੋਂ ਪੀਸ ਕਢਾ ਕੇ ਮੁੜ ਕੇ ਸਾਡਾ ਹਾਲ ਵੀ ਨਹੀਂ ਪੁੱਛਦੇ, ਹੱਥ ਬੰਨ੍ਹ ਕੇ ਬੇਨਤੀ ਹੈ, ਪਲੀਜ਼ ਐ ਨਾ ਕਰਿਆ ਕਰੋ। ਬੰਦੇ ਦੀ ਆਤਮਾ ਬਹੁਤ ਦੁਖੀ ਹੁੰਦੀ ਹੈ ਵੀ ਪੀਸ ਕਢਾ ਕੇ ਤੁਸੀਂ ਮਗਰੋਂ ਨਾ ਹਾਂ ਨਾ ਨਾ ਬਰ ਜਵਾਬ ਹੀ ਨਹੀਂ ਦਿੰਦੇ। ਪਲੀਜ਼ ਇੱਦਾਂ ਨਾ ਕਰਿਆ ਕਰੋ। ਅਸੀਂ ਦੋ ਸੌ ਸੱਠ ਦਾ ਪੀਸ ਵੇਚਿਆ ਜੀ, ਹੁਣ ਅਸੀਂ ਇਹ ਢਾਈ ਸੌ ਦਾ ਤਾਂ ਵੇਚਦੇ ਆ ਕਿਉਂਕਿ ਸਾਡੇ ਕੋਲੇ ਮਿਕਸ ਜਿਹੇ ਪੀਸ ਰਹਿ ਗਏ, ਸਾਨੂੰ ਖੁਦ ਨੂੰ ਨਹੀਂ ਪਤਾ ਲੱਗ ਰਿਹਾ, ਬੁੜੀਆਂ ਵਿੱਚ ਰਲਾ ਜਾਂਦੀਆਂ ਜੀ। ਢਾਈ ਸੌ ਜੀ, ਸਾਰੇ ਢਾਈ ਸੌ 'ਚ ਚੱਲ ਰਹੇ ਆ ਜੀ,
ਜੇ ਪਤਾ ਕਰਨਾ ਕਿ ਮਹਿੰਗਾ ਕਿਹੜਾ, ਸਸਤਾ ਕਿਹੜਾ, ਫਿਰ ਨਿਰਖਣਾ ਦੇਖਣਾ ਪੈਂਦਾ ਕੱਪੜਾ ਜੀ ਮਿਲਾ ਵਾਲਾ।
ਕਿਉਂਕਿ ਪੀਸ ਆਪਣੇ ਕੋਈ ਵੀ ਨਹੀਂ ਮਾੜੇ ਹੁੰਦੇ, ਕਿਸੇ ਤੇ ਬੁਰ ਨਹੀਂ ਆਊਗਾ ਜੀ, ਐਂ ਰਹਿਣਗੇ ਖਿਲੇ ਖਿਲੇ।
ਪੱਕੇ ਬੀ ਐਲ ਐਮ ਦੇ ਉਹ ਹੈ ਜੀ ਇਹ।
ਹਾਂਜੀ, ਬੁਰ ਵਗੈਰਾ ਕੁਛ ਨਹੀਂ ਆਊਗਾ, ਤੁਸੀਂ ਸ਼ਰਟਾਂ ਮੰਗਾ ਸਕਦੇ ਹੋ। ਇਹ ਸ਼ਰਟ ਪੀਸ ਨੇ ਜੀ, ਕਈ ਇੱਕੋ ਜਿਹੇ ਦੋ ਵੀ ਆ ਜਾਂਦੇ ਆ, ਪਰ ਕਈ ਸਾਡੇ ਕੋਲੇ ਸਿੰਗਲ ਹੀ ਰਹਿੰਦੇ ਆ ਜੀ। ਆਹ ਮਾਊਸ ਬਲੈਕ ਜਿਹਾ ਜੀ, ਆਪਾਂ ਜੈਡ ਬਲੈਕ ਨਹੀਂ ਕਹਿ ਸਕਦੇ ਇਹਨੂੰ, ਮਾਊਸ ਬਲੈਕ ਜਿਹਾ। ਆਹ ਗਿਆ ਜੀ ਕਰੀਮ, ਆਹ ਵੀ ਉਹੀ ਹੈ ਮਾਊਸ ਬਲੈਕ। ਆ ਗਿਆ ਜੀ ਲਾਈਟ ਲੈਮਨ ਕਲਰ। ਆਹ ਦੇਖੋ ਜੀ ਲਾਈਟ ਲੈਮਨ। ਆ ਗਿਆ ਜੀ ਬਲੈਕ, ਇਹ ਬਲੈਕ ਕਾਫੀ ਜਿਹਾ ਸ਼ੇਡ। ਆ ਗਿਆ ਜੀ ਮਹਿਰੂਨ, ਇਹ ਵਾਲਾ ਮਹਿਰੂਨ ਹੈ ਜੀ, ਤੇ ਇਹ ਵਾਲਾ ਗ੍ਰੇ ਹੈ ਜੀ।
ਤੇ ਆਹ ਹੁਣ ਚੱਲਣਗੇ ਆਪਣੇ ਕੋਲੇ ਕੱਟ ਪੀਸ ਇੱਕੋ ਜਿਹੇ ਦੋ, ਢਾਈ ਸੌ ਦਾ ਇੱਕ ਪੀਸ ਹੋਊਗਾ ਜੀ। ਇਹ ਥੋੜੇ ਪੀਸ ਕਰਕੇ ਅਸੀਂ ਉਹੀ ਰੇਟ ਕਰੀ ਜਾਂਦੇ ਹਾਂ ਜੀ, ਪੀਸ ਹੀ ਪੰਜ ਚਾਰ ਆ ਨਾ। ਤੇ ਵੀਡੀਓ ਅਸੀਂ ਤਾਂ ਬਣਾਈ ਹੈ ਕਿਉਂਕਿ ਸਾਡੇ ਕੋਲ ਹਜੇ ਪੀਸ ਦੁਬਾਰਾ ਨਹੀਂ ਆਏ। ਆ ਵੀ ਦੋ, ਆ ਵੀ ਦੋ ਇੱਕੋ ਜਿਹੇ ਆ ਜੀ, ਆ ਨੀਚੇ ਵਾਲੇ ਵੀ ਦੋ ਇੱਕੋ ਜਿਹੇ ਆ। ਜਿਹੜੇ ਭੈਣ ਭਰਾ ਰਹਿ ਗਏ ਉਹ ਦੇਖ ਲਓ ਵੀਡੀਓ। ਆ ਲਓ ਜੀ, ਇਹ ਵੀ ਦੋ ਆ ਜੀ। ਬਹੁਤ ਵਧੀਆ ਕੱਪੜਾ ਜੀ, ਬਰਬਾਰੇ ਤੇ ਕੁਛ ਨਹੀਂ ਆਉਂਦਾ ਜੀ। ਮਾਊਸ ਬਲੈਕ ਆ, ਫਿਰ ਮਹਿਰੂਨ ਆ ਗਿਆ ਜੀ। ਇਹ ਦੋ ਦੋ ਪੀਸ ਆ ਜਿਹੜੇ ਤੁਹਾਨੂੰ ਦੋ ਦੋ ਕਹਿੰਦੇ ਆ, ਦੋ ਦੋ ਹੈ ਜੀ। ਆ ਗਿਆ ਜੀ ਮਹਿਰੂਨ। ਦੀਪੂ ਦੁਬਾਰਾ ਜਿੰਮੀ ਚੂ ਦੇ ਤਾਂ ਟੰਗ ਦੀ ਚੰਗਾ।
ਜੀ ਸਰ।
ਤੇ ਹੁਣ ਜਿਹੜੇ ਅਸੀਂ ਕੁਛ ਆਪ ਮੈਚਿੰਗ ਕੀਤੀ ਹੈ ਜੀ, ਉਹ ਚੱਲਣਗੇ। ਜਿਵੇਂ ਆ ਬਲੈਕ ਕੁੜਤੀ ਦੇ ਵਿੱਚ ਆਹ ਜਾਮਣੀ ਜਿਹਾ ਰੰਗ ਦਾ ਫੁੱਲ ਦੇ ਵਿੱਚ, ਤੇ ਉਹਦੇ ਨਾਲ ਆਹ ਸਲਵਾਰ ਬਹੁਤ ਘੈਂਟ ਚੱਲ ਰਹੀ ਹੈ, ਇਹਦੇ ਨਾਲ ਬਲੈਕ ਨਾਲ ਆਹ ਫੁੱਲ ਨਾਲ ਮਿਲਦੀ ਹੈ। ਆ ਗਿਆ ਜੀ ਮਰਜੈਂਟਾ ਕਲਰ, ਇਹ ਆ ਮਿਲਦਾ ਜੀ ਇਹਦੇ ਨਾਲ। ਇਹ ਅਸੀਂ ਆਪ ਮੈਚਿੰਗਾਂ ਕੀਤੀਆਂ, ਪਲੀਜ਼ ਤੁਸੀਂ ਆਪਦਾ ਦੇਖ ਸਕਦੇ ਹੋ ਵੀ ਤੁਹਾਨੂੰ ਕਿਹੜੀ ਚੀਜ਼ ਪਸੰਦ ਆਉਂਦੀ ਹੈ। ਡਾਰਕ ਮਰਜੈਂਟਾ ਦੇ ਨਾਲ ਆਹ ਛੋਟੇ ਫੁੱਲ ਵਾਲੀ ਤੁਸੀਂ ਸਲਵਾਰ ਬਣਾ ਸਕਦੇ ਹੋ। ਆਹ ਦੇਖੋ ਜੀ, ਸੇਮ ਕਲਰ ਹੈ ਜੀ। ਆਹ ਵੱਡੇ ਫੁੱਲ 'ਚ ਆ ਗਿਆ, ਆਹ ਛੋਟੇ ਫੁੱਲ 'ਚ ਸਲਵਾਰ ਬਣਾ ਲਓ, ਆਹ ਕਮੀਜ਼। ਤੇ ਇਹਦਾ ਇਹਦੇ ਨਾਲ ਕੰਬੀਨੇਸ਼ਨ ਜਿਹਾ ਬਣਾਇਆ ਅਸੀਂ, ਕਿਉਂਕਿ ਰੰਗ ਜੇ ਜਮਾ ਸੇਮ ਲੱਗ ਰਹੇ ਆ। ਇੱਕ ਡਾਰਕ ਰੰਗਾਂ 'ਚ ਬੜੀ ਪ੍ਰੋਬਲਮ ਆਉਂਦੀ ਹੈ। ਆ ਇਹਦੇ ਨਾਲ ਦੀਪੂ ਕਰਦੀ ਮੈਚਿੰਗ? ਘੱਟ ਕਰਦੀ ਹੈ ਹਨਾ, ਘੱਟ ਕਰਦੀ ਹੈ ਜੀ।
ਹਾਂ।
ਆਹ ਪੀਸ ਤੁਸੀਂ ਸਿੰਗਲ ਸਿੰਗਲ ਵੀ ਲੈ ਸਕਦੇ ਹੋ। ਆਹ ਦੇਖੋ ਜੀ, ਇਹ ਕੌਫੀ ਹੈ ਜੀ, ਕੌਫੀ ਵਾਂਗੂ ਇਹ ਲੱਗ ਰਿਹਾ, ਪਰ ਪਤਾ ਨਹੀਂ ਕੀ ਹੋਇਆ ਪਿਆ। ਆਹ ਦੇਖੋ ਜੀ, ਇਹਦੇ ਉੱਪਰ ਆਹ ਰੈੱਡ ਪੀਸ ਬਰੀਕ ਬੂਟੀ ਦੀ ਤੁਸੀਂ ਸਲਵਾਰ ਬਣਾ ਲਓ, ਇਹਦਾ ਕਮੀਜ਼ ਬਣਾ ਲਓ। ਇਹ ਸੇਮ ਰੈੱਡ ਕਲਰ ਇੱਕੋ ਜਿਹਾ। ਆਹ ਲਓ ਜੀ, ਇਹ ਆ ਗਿਆ ਗ੍ਰੀਨ ਦੋ ਪੀਸ।
ਗ੍ਰੀਨ। ਆਲ ਓਵਰ ਸੂਟ ਘੈਂਟ ਬਣੂ ਇਹ।
ਹੂੰ।
ਰੇਟ ਸਾਰਾ ਦਾ ਢਾਈ ਢਾਈ ਸੌ ਨਾ ਮੰਮੀ?
ਹਾਂ, ਢਾਈ ਸੌ ਚ। ਆ ਇਹਦੇ ਨਾਲ ਬਾਟਮ ਮਿਲਾਈ ਸੀ ਮੈਂ, ਬਾਕੀ ਤੁਸੀਂ ਆਪ ਚੈੱਕ ਕਰ ਲਿਓ ਜੀ ਵੀ ਆਹ ਬਾਟਮ ਇਹਦੇ ਨਾਲ ਚੱਲ ਰਹੀ ਹੈ। ਸਿੰਗਲ ਲੈਣਾ ਸਿੰਗਲ ਵੀ ਲੈ ਸਕਦੇ ਹੋ।
ਤੇ ਆ ਤਾਂ ਨਹੀਂ ਨਿਕਲੇ?
ਹੈਂ ਕੀ ਨਿਕਲ ਗਈ ਤਾਂ ਦੋ ਹੀ ਰਹਿ ਗਏ।
ਹਾਂ।
ਆਹ ਲਓ ਜੀ, ਇਹਦੇ ਨਾਲ ਆਹ ਸਲਵਾਰ ਬਹੁਤ ਚੱਲ ਰਹੀ ਹੈ, ਕੌਫੀ ਜੀ, ਬਹੁਤ ਵਧੀਆ ਸਿਰੇ ਦੀ ਗੱਲਬਾਤ ਹੈ। ਆ ਗਿਆ ਜੀ ਮਹਿਰੂਨ, ਬਹੁਤ ਸੋਹਣਾ ਕਲਰ ਹੈ ਮਹਿਰੂਨ। ਆਹ ਦੇਖੋ, ਕੋਸ਼ਿਸ਼ ਕਰ ਰਹੀ ਹਾਂ ਤੁਹਾਨੂੰ ਦਿਖਾਉਣ ਦੀ। ਆਹ ਦੇਖੋ ਜੀ, ਇਹਦੇ ਨਾਲ ਬਹੁਤ ਸੋਹਣੀ ਸਲਵਾਰ ਲੱਗ ਰਹੀ ਹੈ। ਆਹ ਦੇਖੋ ਜੀ, ਇਹਦੇ ਨਾਲ ਆਹ ਸਲਵਾਰ ਬਣਾ ਸਕਦੇ ਹੋ ਕਿਉਂਕਿ ਇਹਨਾਂ ਦੇ ਕਲਰ ਸੇਮ ਹੈ ਜੀ। ਆਹ ਦੇਖੋ। ਸੋ ਇਹ ਸੀ ਸਾਡੀ ਵੀਡੀਓ ਕੱਟ ਪੀਸ ਦੀ ਜੀ। ਵੀਡੀਓ ਤੁਹਾਨੂੰ ਵੀਡੀਓ ਵਿੱਚ ਜਿਹੜਾ ਤੁਸੀਂ ਕੱਟ ਪੀਸ ਲੈਣਾ, ਪਲੀਜ਼ ਉਹਦਾ ਸਕਰੀਨਸ਼ਾਟ ਲੈ ਕੇ ਲੈਣਾ ਨਹੀਂ ਭੁੱਲਣਾ। ਸੋ ਵੀਡੀਓ ਬਣਾਉਣ 'ਚ ਸਾਤੋਂ ਕੋਈ ਕਮੀ ਰਹਿੰਦੀ ਹੈ ਤਾਂ ਸੌਰੀ ਚਾਹੁੰਦੇ ਆ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਸਾਡੇ ਕੋਲ ਕਾਟਨ ਦੇ ਪੀਸ ਵੀ ਪਏ ਆ ਜੀ। ਇਹ ਦੋ ਸੌ ਪੱਚੀ ਦਾ ਵੱਡੇ ਪੰਨੇ 'ਚ ਦੋ ਮੀਟਰ ਮਿਲੂਗਾ ਜੀ ਆਹ ਵਾਲਾ, ਇਹ ਕਾਟਨ ਦੇ ਪੀਸ ਹੈ। ਸੋ ਆਪ ਸਭ ਨੂੰ ਮੇਰੇ ਵੱਲੋਂ ਤੇ ਮੇਰੇ ਪੁੱਤਰ ਦੀਪੂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।